ਭੁਪਿੰਦਰ ਸਿੰਘ ਸਰ।
ਤੇ ਹਾਂਜੀ, ਕੀ ਹੋਇਆ ਕੀ ਸੀ ਤੁਹਾਡੇ ਪੇਸ਼ੈਂਟ ਨਾਲ?
ਸਰ, ਇਹਦੇ ਨਾਲ ਲੀਵਰ ਵੀ ਖਰਾਬ ਸੀ ਇਹਦਾ ਅਤੇ ਪੇਟ 'ਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਸੀ। ਅਤੇ ਇਹਦੇ ਇੱਕ ਫਰੈਕਚਰ ਹੋ ਗਈ ਲੱਤ ਸਰ, ਸੱਟ ਲੱਗ ਗਈ ਲੱਤ 'ਤੇ। ਤਾਂ ਕਈ ਜਗ੍ਹਾ ਹੋਸਪਿਟਲਾਂ ਦੇ ਵਿੱਚ ਗਏ ਹਾਂ, ਕੋਈ ਹੱਥ ਨਹੀਂ ਸੀ ਪਾਉਂਦਾ। ਫਿਰ ਅਸੀਂ ਡਾਕਟਰ ਸਾਹਿਬ ਹੁਣਾਂ ਕੋਲ ਆਏ।
ਕਿਹੜੇ ਹਸਪੀਟਲ?
ਇੱਥੇ ਮਹਾਜਨ ਕਲੀਨਿਕ।
ਹਾਂਜੀ।
ਹਾਂਜੀ, ਅਤੇ ਇੱਥੇ ਇਹਨਾਂ ਨੇ ਡਾਕਟਰ ਸਾਹਿਬ ਹੁਣਾਂ ਨੇ ਇਹਨਾਂ ਦਾ ਆਪਰੇਟ ਵੀ ਕੀਤਾ, ਲੀਵਰ ਦਾ ਵੀ ਇਲਾਜ ਕੀਤਾ ਅਤੇ 4-5 ਦਿਨ ਦੇ ਵਿੱਚ ਆਪਰੇਟ ਕਰਕੇ ਤਾਂ ਅੱਜ ਛੁੱਟੀ ਦੇਣ ਦੇ।
ਤੇ ਹੁਣ ਕੰਡੀਸ਼ਨ ਕੀ ਹੈਗੀ ਪੇਸ਼ੈਂਟ?
ਕੰਡੀਸ਼ਨ ਸਰ ਠੀਕ ਹੈ ਹੁਣ, ਬਹੁਤ ਵਧੀਆ ਜੀ।
ਹਾਂਜੀ।
ਹਾਂਜੀ ਸਰ।
ਤੇ ਪ੍ਰੋਬਲਮ ਜ਼ਿਆਦਾ ਹੀ ਹੈਗੀ?
ਬਹੁਤ ਜ਼ਿਆਦਾ ਸੀ ਸਰ ਪ੍ਰੋਬਲਮ, ਕੋਈ ਡਾਕਟਰ ਹੱਥ ਨਹੀਂ ਪਾਉਂਦਾ। ਕਈ ਜਗ੍ਹਾ 'ਤੇ ਲੈ ਕੇ ਗਏ ਹਾਂ ਤਾਂ ਬਟ ਡਾਕਟਰ ਸਾਹਿਬ ਉਹਨਾਂ ਨੇ ਟਰੀਟਮੈਂਟ ਕੀਤਾ, ਬਹੁਤ ਵਧੀਆ ਕੀਤਾ ਸਰ।
ਤੇ ਕਿੰਨੇ ਕੁ ਦਿਨ ਚ ਟ੍ਰੀਟਮੈਂਟ ਚੱਲਿਆ ਤੁਹਾਡਾ?
ਸਰ, 4-5 ਦਿਨ ਦੇ ਵਿੱਚ ਆਪਰੇਟ ਕਰਤਾ ਸਰ ਉਹਨਾਂ ਨੇ।
ਤੇ ਹੁਣ ਕੰਡੀਸ਼ਨ ਬਿਲਕੁਲ ਠੀਕ ਹੈ?
ਹਾਂਜੀ, ਹੁਣ ਓਕੇ ਹੈ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਤੇ ਹਾਂਜੀ ਸਰ।
ਮੈਂ ਸਰ ਪੇਟ 'ਚ ਬਹੁਤ ਜ਼ਿਆਦਾ ਪਾਣੀ ਭਰਿਆ ਸੀ।
ਹਾਂਜੀ।
ਅਤੇ ਕਈ ਜਗ੍ਹਾ ਤੋਂ ਵਿਖਾਇਆ, ਕੋਈ ਨਹੀਂ ਹੱਥ ਪਾਉਂਦਾ ਸੀ। ਅਤੇ ਮੈਂ ਇੱਥੇ ਮਹਾਜਨ ਸਿਟੀ ਇੱਥੇ ਆਇਆ ਡਾਕਟਰ ਸਾਹਿਬ ਹੋਣਾ ਕੋਲ। ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਨਾਲ ਸਟਾਫ ਦਾ ਕਰਦਾ, ਕਿਉਂ 5 ਦਿਨਾਂ ਦੇ ਵਿੱਚ ਸਹੀ।
ਹੁਣ ਤੁਹਾਡੀ ਤਬੀਅਤ ਬਿਲਕੁਲ ਠੀਕ ਹੈ?
ਬਹੁਤ, ਹਾਂਜੀ, ਬਹੁਤ ਠੀਕ ਹੈ।
ਮੈਂ ਡਾਕਟਰ ਏਕਤਾ, ਮਹਾਜਨ ਮੈਡੀਸਿਟੀ ਦੇ ਵਿੱਚ ਐਜ਼ ਅ ਡਾਕਟਰ ਕੰਮ ਕਰ ਰਹੀ ਹਾਂ। ਸਾਡੇ ਕੋਲ ਗੁਰਿੰਦਰ ਸਿੰਘ, 34 ਸਾਲ ਦਾ ਮੇਲ ਪੇਸ਼ੈਂਟ ਆਇਆ ਸੀਗਾ। ਅਸਾਈਟਸ ਸੀ, ਲਿਵਰ ਸਿਰੋਸਿਸ ਸੀ, ਕਾਫੀ ਮਾੜੀ ਕੰਡੀਸ਼ਨ ਦੇ ਵਿੱਚ ਆਇਆ ਸੀ। 3-4 ਦਿਨ ਅਸੀਂ ਉਹਨੂੰ ਮੈਡੀਸਨ ਦਿੱਤੀ ਹੈ ਅਤੇ ਉਹਦਾ ਆਪਰੇਟ ਕਰਕੇ ਪਲੇਟਸ ਪਾਈਆਂ, ਫ੍ਰੈਕਚਰ ਵੀ ਸੀਗਾ ਅਤੇ ਕਿਸੇ ਵੀ ਹਸਪੀਟਲ ਨੇ ਇਹਨੂੰ ਹੱਥ ਪਾਉਣ ਤੋਂ ਨਾ ਕਰਤਾ ਸੀ ਕਿਉਂਕਿ ਲਿਵਰ ਸਿਰੋਸਿਸ ਸੀ। ਅਤੇ ਅੱਜ 4-5 ਦਿਨ ਬਾਅਦ ਤੋਂ ਆਪਰੇਟ ਤੋਂ ਬਾਅਦ ਉਹ ਬਿਲਕੁਲ ਠੀਕ ਹੈ ਅਤੇ ਉਹਦੇ ਅਟੈਂਡੈਂਟ ਵੀ ਬਹੁਤ ਖੁਸ਼ ਨੇ ਅਤੇ ਅੱਜ ਅਸੀਂ ਉਹਨੂੰ ਬੜੀ ਅੱਛੀ ਹਾਲਤ ਦੇ ਵਿੱਚ ਵਿਦ ਨੋਰਮਲ ਵਾਈਟਲਸ ਡਿਸਚਾਰਜ ਕਰ ਰਹੇ ਹਾਂ।
ਮੈਡਮ, ਮੈਂ ਜਿਹੜੀ ਉਹਨਾਂ ਨੂੰ ਕੰਡੀਸ਼ਨ ਦੇ ਵਿੱਚ ਬਿਮਾਰੀ ਹੈਗੀ ਸੀ, ਉਹ ਕਿੰਨੀ ਕੁ ਹੱਦ ਤੱਕ ਜਾਨਲੇਵਾ ਹੁੰਦੀ ਹੈ?
ਕਾਫੀ ਹੱਦ ਤੱਕ ਜਾਨਲੇਵਾ, ਤਾਂ ਹੀ ਡਾਕਟਰ ਹੱਥ ਨਹੀਂ ਪਾਉਂਦੇ ਇਸ ਚੀਜ਼ ਨੂੰ ਕਿ ਲਿਵਰ ਕਿਸੇ ਵੇਲੇ ਵੀ ਅੰਦਰ ਜਵਾਬ ਦੇ ਸਕਦਾ। ਇਸ ਕਰਕੇ ਕਿਸੇ ਵੀ ਡਾਕਟਰ ਨੇ ਨਹੀਂ ਪਾਇਆ, ਬਟ ਡਾਕਟਰ ਮਹਾਜਨ ਨੇ ਇਸ ਚੀਜ਼ ਨੂੰ ਸਾਬਿਤ ਕੀਤਾ ਹੈ ਕਿ ਡਾਕਟਰਸ ਨੂੰ ਬੁਲਾ ਕੇ ਆਪਰੇਟ ਕਰਕੇ ਉਹਨੂੰ ਬਿਲਕੁਲ ਠੀਕ ਕੀਤਾ। ਉਹਦਾ ਲਿਵਰ ਵੀ ਕਾਫੀ ਹੱਦ ਤੱਕ ਠੀਕ ਹੈ ਹੁਣ। ਅਸਾਈਟਸ ਕਹਿੰਦੇ ਪੇਟ 'ਚ ਪਾਣੀ ਭਰ ਜਾਣਾ ਲਿਵਰ ਸਿਰੋਸਿਸ ਤੋਂ ਬਾਅਦ।
ਠੀਕ ਹੈ। ਤੇ ਮੈਡਮ, ਇਹ ਇਸ ਤਰ੍ਹਾਂ ਦੇ ਸਿੰਪਟਮ, ਮਤਲਬ ਬਿਮਾਰੀ ਕਿਵੇਂ ਲੱਗਦੀ ਕਿਉਂ ਹੈ?
ਜਿਵੇਂ ਅਲਕੋਹਲਿਕ ਸੀ ਪੇਸ਼ੈਂਟ, ਡਰੱਗਸ ਅਲਕੋਹਲਿਕ ਲੈਂਦਾ ਸੀ। ਇਹ ਕਿਸੇ ਵੀ ਵਾਇਰਲ ਹੋ ਸਕਦੀ ਹੈ, ਕਿਸੇ ਵੀ ਪੇਸ਼ੈਂਟ ਤੋਂ ਆ ਸਕਦੀ ਹੈ, ਅਲਕੋਹਲ ਤੋਂ ਹੋ ਸਕਦੀ ਹੈ। ਲਿਵਰ ਹੌਲੀ ਹੌਲੀ ਪਹਿਲਾਂ ਤਾਂ ਡੈਮੇਜ ਹੋ ਜਾਂਦਾ ਹੈ, First grade, second grade, patient ਧਿਆਨ ਨਹੀਂ ਦਿੰਦੇ, ਲਾਸਟ ਸਟੇਜ ਦੇ ਵਿੱਚ ਇਹਨਾਂ ਨੂੰ ਜਾ ਕੇ ਮਤਲਬ ਲਿਵਰ ਖਤਮ ਹੋ ਜਾਂਦਾ ਹੈ ਹੌਲੀ ਹੌਲੀ।
ਹਾਂਜੀ ਮੈਮ, ਕੈਂਪ ਬਾਰੇ ਦੱਸੋ।
ਹਾਂਜੀ, ਸਾਡੇ ਇੱਥੇ every second Friday free checkup ਹੁੰਦਾ ਅਤੇ ਫਾਈਬਰੋ ਸਕੈਨ ਹੁੰਦੀ ਹੈ ਜਿਹੜੀ 1000 ਰੁਪੀਸ 'ਚ ਹੁੰਦੀ ਹੈ, ਜਿੱਥੇ ਬਾਹਰ 4500, 5000 ਰੁਪਇਆ ਲਿਆ ਜਾਂਦਾ ਹੈ। ਅਤੇ ਸਾਡੇ ਇੱਥੇ ਗਾਇਨੀ ਚੈੱਕਅਪ ਵੀ ਫਰਾਈਡੇ ਨੂੰ ਫ੍ਰੀ OPD ਹੁੰਦੀ ਹੈ।